ਦੇਖੀਏ ਜੀ, ਤੁਹਾਨੂੰ ਸਹੀ ਜਿਹੜੀ ਦੱਸਾਂ, ਸਾਡਾ ਹੁਣ 2 ਦਿਨ ਬਾਅਦ, ਅੱਜ ਤੋਂ 2 ਦਿਨ ਬਾਅਦ ਹੈਗਾ ਆ ਮਿਲਾਦੁਨ ਨਬੀ।
ਕੱਲ।
ਮੀਂਹ ਪੈਣ ਤੋਂ ਪਹਿਲਾਂ ਸਾਰਿਆਂ ਦਾ ਇਰਾਦਾ ਸੀਗਾ ਕਿ ਹਾਂਜੀ ਸਾਡਾ ਉਹ ਹੈਗਾ ਆ। ਆਪਾਂ ਪਿਛਲੇ ਸਾਲ ਵੀ ਲੰਗਰ ਲਾਇਆ ਸੀ ਆਪਣੇ ਇਲਾਕੇ ਜਲੰਧਰ ਦੇ ਵਿੱਚ ਹੀ, ਤੇ ਜਦੋਂ ਆਪਾਂ ਇਹ ਪਲੈਨਿੰਗ ਪੂਰੀ ਸਾਡੀ ਹੋ ਗਈ ਸੀਗੀ, ਹੈ ਨਾ ਜੀ, ਗਰੁੱਪ ਦੇ ਵਿੱਚ ਜਿਹੜੇ ਜਿੰਨੇ ਵੀ ਸੰਗਠਨ ਹੈਗੇ, ਸਾਡੀ ਯੁਵਾ ਸੰਗਠਨ ਹੈਗੀ ਆ, ਤੇ ਸਾਰਿਆਂ ਦੀ ਪਲੈਨਿੰਗ ਹੋ ਗਈ ਸੀ, ਪਰ ਜਿੱਦਾਂ ਦੇਖਿਆ ਮੀਂਹ ਪੈ ਗਿਆ। ਚਲੋ ਮੀਂਹ ਪਿਆ, ਅੱਜ ਪਿਆ, ਕੱਲ੍ਹ ਪਿਆ, ਕੁਝ ਜ਼ਿਆਦਾ ਹੀ ਹੋ ਗਿਆ, ਹੜ੍ਹ ਦਾ ਮਾਹੌਲ ਪੂਰਾ ਬਣ ਗਿਆ ਜੀ। ਤੇ ਫਿਰ ਚਾਰੋਂ ਪਾਸੇ ਸੋਸ਼ਲ ਮੀਡੀਆ ਦੇ ਰਾਹੀਂ ਵੀ ਦੇਖਣ ਨੂੰ ਮਿਲਦਾ ਪਿਆ ਸੀ ਕਿ ਕਈ ਪਿੰਡ ਉਜੜ ਗਏ ਨੇ, ਹੈ ਨਾ। ਤੇ ਅਸੀਂ ਇਹ ਵੀ ਦੇਖਿਆ, ਹਾਂ ਬਈ ਕਈ ਬੰਦੇ ਜਾ ਕੇ ਸੇਵਾ ਕਰ ਰਹੇ ਨੇ, ਤੇ ਸਾਡੇ ਵੀ ਖਿਆਲ 'ਚ ਆਇਆ ਕਿ ਆਪਾਂ ਜਿਹੜੀ ਉੱਧਰ ਸੇਵਾ ਕਰਨੀ ਆ, ਸਭ ਤੋਂ ਜ਼ਿਆਦਾ ਜ਼ਰੂਰਤ ਇਸ ਵੇਲੇ ਇੱਧਰ ਹੈਗੀ ਆ। ਤੇ ਅਸੀਂ ਇਹੀ ਚੀਜ਼ ਉਸ ਪਲਾਨ ਨੂੰ ਪੋਸਟਪੋਨ ਤਾਂ ਨਹੀਂ ਕੀਤਾ, ਉਸ ਪਲਾਨ ਨੂੰ ਅਸੀਂ ਇੱਧਰ ਤਬਦੀਲ ਕਰਤਾ ਆ ਕਿ ਉੱਧਰ ਲੰਗਰ ਨਾ ਲਾ ਕੇ ਜ਼ਿਆਦਾ ਜ਼ਰੂਰਤਮੰਦ ਇੱਧਰ ਲੱਗ ਰਹੇ ਸਾਨੂੰ, ਜਿੱਥੇ ਬਾੜ ਆਈ ਆ, ਜਿੱਥੇ ਬੰਦੇ ਕਈਆਂ ਦੇ ਘਰ ਹੀ ਰੁੜ ਗਏ, ਕਈਆਂ ਦੇ ਪਸ਼ੂਆਂ ਰੁੜ ਗਏ। ਤੇ ਅਸੀਂ ਬਸ ਬਹੁਤ ਹੀ ਛੋਟਾ ਜਿਹਾ ਆਪਣੇ ਵੱਲੋਂ ਕੋਸ਼ਿਸ਼ ਕੀਤੀ ਅਸੀਂ।